ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਕੌਲੀ ਪਾਈ ਕਣਕ ਦਾ ਆਟਾ, ਤਿੰਨ ਚਮਚੇ ਪਾਏ ਸੂਜੀ ਦੇ, ਅੱਧੀ ਕੌਲੀ ਖੰਡ ਦੀ, ਇੱਕ ਕੌਲੀ ਦੁੱਧ ਦੀ। ਠੀਕ ਆ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਘੱਟੋ ਘੱਟ ਦਸ ਪੰਦਰਾਂ ਮਿੰਟ ਜ਼ਰੂਰ ਢੱਕੋ। ਮੈਂ ਇੱਕ ਘੰਟਾ ਇਹਨੂੰ ਢੱਕ ਕੇ ਰੱਖਿਆ ਸੀ। ਵਿੱਚ ਮੈਂ ਇੱਕ ਵਾਰੀ ਇਹਨੂੰ ਮਿਕਸ ਕਰਤਾ ਸੀ ਤਾਂ ਕਿ ਚੀਨੀ ਜਿਹੜੀ ਮਿਕਸ ਹੋ ਜਾਵੇ। ਤੇਲ ਗਰਮ ਕਰਕੇ ਇਸ ਤਰ੍ਹਾਂ ਆਪਾਂ ਜਿਹੜਾ ਅੱਧੀ ਅੱਧੀ ਕੜਛੀ ਪਾ ਦੇਣੀ। ਬਹੁਤ ਹੀ ਵਧੀਆ ਜਿਹੜੇ ਮਾਲਪੂੜੇ ਇੱਦਾਂ ਬਣ ਕੇ ਤਿਆਰ ਹੋ ਜਾਂਦੇ ਆ। ਪਲਟ ਦਿੱਤੇ ਸੀਗੇ, ਫਿਰ ਦੁਬਾਰਾ ਪਲਟ ਦਿੰਨੇ ਆ ਤੇ ਦਬਾ ਕੇ ਇਹਨਾਂ ਨੂੰ ਪਕਾ ਲੈਣਾ ਤਾਂ ਕਿ ਅੰਦਰ ਤੱਕ ਇਹ ਪੱਕ ਜਾਣ ਵਧੀਆ ਤਰੀਕੇ ਦੇ ਨਾਲ। ਠੀਕ ਆ ਜੀ, ਬੜੇ ਟੇਸਟੀ ਬਣਦੇ ਤੇ ਫਟਾਫਟ ਬਣ ਕੇ ਤਿਆਰ ਹੋ ਜਾਂਦੇ। ਇਸ ਤਰ੍ਹਾਂ ਇਹਦਾ ਦਬਾ ਕੇ ਸਾਰਾ ਤੇਲ ਇਹਦੇ ਵਿੱਚੋਂ ਕੱਢ ਦਿਓ ਜੀ। ਦੇਖੋ, ਮਾਲਪੂੜੇ ਆਪਣੇ ਸਾਰੇ ਬਣ ਕੇ ਤਿਆਰ ਹੋ ਗਏ ਆ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਸਰਚ ਕਰ ਲਿਆ ਕਰੋ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ ਤੇ ਇਸ ਤਰ੍ਹਾਂ ਪੂੜੇ ਜ਼ਰੂਰ ਬਣਾਇਓ, ਬਣਾ ਕੇ ਕਮੈਂਟ ਕਰਕੇ ਮੈਨੂੰ ਦੱਸਿਓ ਜੀ। ਤੇ ਮਾਲਪੂੜੇ ਤਿਆਰ ਆ, ਬਣਾਓ ਖਾਓ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।